ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਲੱਸੀ ਵਿੱਚ ਤੋਂ ਪਨੀਰ। ਸਾਡੇ ਕੋਲ 1 ਲੀਟਰ ਲੱਸੀ ਹੈ। ਅਸੀਂ ਉਹਨੂੰ ਇੱਕ ਪਹਿਲਾਂ ਭਾਂਡੇ ਦੇ ਵਿੱਚ ਪਾ ਕੇ ਰੱਖਤਾ। ਜਿਹੜਾ ਉਹਦੇ ਉੱਪਰ ਪਾਣੀ ਤਾ ਉਹ ਆਪਾਂ ਨੇ ਪਹਿਲਾਂ ਹੀ ਸਾਰਾ ਨਿਤਾਰਤਾ, ਉੱਪਰ ਤੋਂ ਪਾਣੀ ਜਿਹੜਾ ਕੱਢਤਾ ਅਸੀਂ। ਤੇ ਬਾਕੀ ਜਿਹੜੀ ਸਾਡੀ ਲੱਸੀ ਬਚੀ ਆ, ਉਹਨੂੰ ਆਪਾਂ ਇੱਕ ਮਲਮਲ ਦੇ ਕੱਪੜੇ ਦੇ ਵਿੱਚ ਪਾਵਾਂਗੇ। ਅਸੀਂ ਮਲਮਲ ਦੇ ਕੱਪੜੇ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ, ਇਹਨੂੰ ਸੁਕਾ ਕੇ, ਹਲਕਾ ਜਿਹਾ ਸੁਕਾ ਕੇ ਫਿਰ ਅਸੀਂ ਇਹਨੂੰ ਇੱਕ ਪਾਸੇ ਤੋਂ ਜਿਹੜੀ ਗੱਠ ਬੰਨ੍ਹ ਲਈ ਤੇ ਆਪਾਂ ਇਹਨੂੰ ਇੱਕ ਸਿੰਕ ਦੇ ਵਿੱਚ ਟੂਟੀ ਦੇ ਨਾਲ ਲਟਕਾਵਾਂਗੇ ਤਾਂ ਕਿ ਇਹਦਾ ਜਿਹੜਾ ਪਾਣੀ ਆ ਉਹ ਆਸਾਨੀ ਦੇ ਨਾਲ ਨਿਕਲ ਜਾਵੇ। ਇਹ ਜਿਹੜਾ ਪਨੀਰ ਆ ਸਾਡਾ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦਾ ਹੈ। ਇਹਨੂੰ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਇਹਨੂੰ ਅਸੀਂ ਆਸਾਨ ਤਰੀਕੇ ਦੇ ਨਾਲ ਹੀ ਘਰ ਵਿੱਚ ਸਾਫ਼ ਸੁਥਰੇ ਢੰਗ ਦੇ ਨਾਲ ਅਸੀਂ ਤਿਆਰ ਕਰ ਸਕਦੇ ਹਾਂ। ਹਾਂਜੀ, ਹੁਣ ਅਸੀਂ ਇੱਕ ਝੋਲੀ ਟਾਈਪ ਕੱਪੜਾ ਬਣਾ ਲੈਣਾ। ਕੱਪੜੇ ਨੂੰ ਇੱਕ ਪਾਸੇ ਤੇ ਅਸੀਂ ਬੰਨ੍ਹ ਲੈ ਲਿਆ, ਦੂਜੇ ਪਾਸੇ ਤੋਂ ਆਪਾਂ ਬੰਨ੍ਹ ਲਵਾਂਗੇ। ਪਹਿਲਾਂ ਆਪਾਂ ਪਾਵਾਂਗੇ ਲੱਸੀ। ਆਪਾਂ ਨੇ ਪੂਰੀ ਤਰ੍ਹਾਂ ਕੱਪੜੇ ਨੂੰ ਫੜ ਲੈਣਾ ਤਾਂ ਕਿ ਇਹਦੇ ਵਿੱਚ ਆਰਾਮਦਾਰੀ ਦੇ ਨਾਲ ਜਿਹੜੀ ਲੱਸੀ ਡੁੱਲੇ ਨਾ, ਪਾ ਦੇਣੀ ਆ। ਤੇ ਹੁਣ ਆਪਾਂ ਜਿਹੜੀ ਜੱਗ ਦੇ ਵਿੱਚ ਲੱਸੀ ਆ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਜਿਹੜੀ ਲੱਸੀ ਆਪਾਂ ਨੇ ਪਹਿਲਾਂ ਪਾਉਣੀ ਆ, ਉਹ ਇੱਕ ਵਾਰੀ ਹਲਕੀ ਜਿਹੀ ਪਹਿਲਾਂ ਉਹ ਕੱਪੜੇ 'ਚੋਂ ਨਿਕਲ ਜਾਂਦੀ ਹੈ। ਤੇ ਫਿਰ ਆਪਾਂ ਇਹਨੂੰ 2 ਕੁ ਮਿੰਟ ਆਪਾਂ ਇਸ ਤਰ੍ਹਾਂ ਹੀ ਰੱਖਾਂਗੇ ਤਾਂ ਕਿ ਜਿੰਨੀ ਕੁ ਲੱਸੀ ਨਿਕਲਣੀ ਆ ਉਹ ਕੌਲੇ ਦੇ ਵਿੱਚ ਥੱਲੇ ਨਿਕਲ ਜੂਗੀ ਨਿੱਤਰ ਕੇ। ਤੇ ਆਪਾਂ ਇਹਨੂੰ ਦੁਬਾਰਾ ਵਿੱਚ ਚੱਕ ਕੇ ਪਾਵਾਂਗੇ ਤਾਂ ਕਿ ਜਿਹੜੀ ਉਹਦਾ ਪਨੀਰ ਬਣ ਸਕੇ। ਪਨੀਰ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਆਸਾਨ ਢੰਗ ਦੇ ਨਾਲ ਆਪਾਂ ਬਣਾਵਾਂਗੇ, ਸਾਫ਼ ਸੁਥਰੇ ਢੰਗ ਦੇ ਨਾਲ ਆਪਾਂ ਇਹਨੂੰ ਤਿਆਰ ਕਰਾਂਗੇ। ਹਾਂਜੀ, ਜਿੰਨੀ ਲੱਸੀ ਨੇ ਨਿਕਲਣਾ ਤਾਂ ਉਹ ਸਾਰੀ ਨਿਕਲ ਲਈ। ਤੇ ਹੁਣ ਜਿਹੜਾ ਉਹ ਆਪਣਾ ਸਿੰਪਲ ਖੱਟਾ ਪਾਣੀ ਹੈ ਜਿਹੜਾ ਉਹੀ ਜਿਹੜਾ ਨਿਕਲਣਾ। ਤੇ ਆਪਾਂ ਹੁਣ ਇੱਧਰਲੇ ਪਾਸੇ ਤੋਂ ਵੀ ਗੱਠ ਬੰਨ੍ਹ ਦੇਵਾਂਗੇ। ਗੱਠ ਬੰਨ੍ਹ ਕੇ ਆਪਾਂ ਇਹਨੂੰ ਟੂਟੀ ਦੇ ਨਾਲ ਟੰਗ ਦੇਵਾਂਗੇ। ਫਿਰ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਦੇਖਦੇ ਹਾਂ ਵੀ ਇਹ ਕਿੰਨੀ ਦੇਰ ਬਾਅਦ ਆ ਜਿਹੜਾ ਇਹ ਪਾਣੀ ਨਿਕਲਦਾ। ਜਦੋਂ ਪਨੀਰ ਸਾਡਾ ਪੂਰੀ ਤਰ੍ਹਾਂ ਸੁੱਕ ਗਿਆ, ਫਿਰ ਆਪਾਂ ਇਹਨੂੰ ਉਤਾਰ ਲਵਾਂਗੇ। ਉਤਾਰ ਕੇ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਵਾਂਗੇ। ਹਾਂਜੀ, ਹੁਣ ਆਪਾਂ ਨੇ ਇਹਨੂੰ ਟੂਟੀ ਦੇ ਨਾਲ ਟੰਗ ਤਾ। ਹਾਂਜੀ, ਹੁਣ ਆਪਾਂ ਇਹਨੂੰ ਦੇਖੋ ਟੂਟੀ ਦੇ ਨਾਲ ਟੰਗ ਤਾ। ਹੁਣ ਆਪਾਂ ਨੇ ਥੱਲੇ ਇੱਕ ਭਾਂਡਾ ਰੱਖਤਾ। ਦੇਖੋ ਬਿਲਕੁਲ ਸਿੰਪਲ ਪਾਣੀ ਜਿਹੜਾ ਉਹ ਨਿਕਲ ਰਿਹਾ। ਤੇ ਦੇਖੋ ਇਹਨੇ 3 ਘੰਟੇ ਦੇ ਵਿੱਚ ਸਾਰੇ ਪਾਣੀ ਨੇ ਨੁੱਚੜ ਜਾਣਾ। ਤੇ ਆਪਾਂ ਫਿਰ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਕੇ ਇਹਨੂੰ ਆਪਾਂ ਮਿਕਸ ਕਰਾਂਗੇ।
ਹਾਂਜੀ, ਦੇਖੋ ਹੁਣ ਇਹਨੂੰ ਆਪਾਂ ਨੇ ਕਿਸੇ ਵੀ ਕੱਪੜੇ ਨਾਲ ਜਾਂ ਕਿਸੇ ਕਲਿੱਪ ਦੇ ਨਾਲ ਇਹਨੂੰ ਉੱਪਰ ਤੇ ਬੰਨ੍ਹ ਦੇਣਾ ਤਾਂ ਕਿ ਜਿਹੜਾ ਇਹਦਾ ਪਾਣੀ ਆ ਉਹ ਆਸਾਨੀ ਨਾਲ ਨਿਕਲ ਜਾਵੇ। ਪਨੀਰ ਪਾਉਣ ਤੋਂ ਪਹਿਲਾਂ ਕੱਪੜੇ ਨੂੰ ਗਿੱਲਾ ਕਰਨਾ ਅਤੇ ਉਹਨੂੰ ਚੰਗੀ ਤਰ੍ਹਾਂ ਨਿਚੋੜਨਾ ਇਹ ਬਹੁਤ ਜ਼ਰੂਰੀ ਹੈ। ਜੇ ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਨਿਚੋੜਦੇ ਤਾਂ ਜਿਹੜਾ ਇਹ ਪਾਣੀ ਹੈ ਫਿਰ ਉਹ ਨਹੀਂ ਨਿਕਲਦਾ। ਅਤੇ ਹੁਣ ਆਪਾਂ ਇਹਨੂੰ ਉੱਪਰ ਤੇ ਚੰਗੀ ਤਰ੍ਹਾਂ ਫੜ ਲਵਾਂਗੇ। ਆਪਾਂ ਇਹਨੂੰ ਕਿਸੇ ਚੀਜ਼ ਨਾਲ ਬੰਨ੍ਹ ਵੀ ਸਕਦੇ ਹਾਂ। ਆਪਣੇ ਪਾਸ ਕੱਪੜੇ ਟੰਗਣ ਵਾਲਾ ਕਲਿੱਪ, ਆਪਾਂ ਇਹਨੂੰ ਲਾ ਦੇਵਾਂਗੇ। ਜਿੰਨਾ ਕਿ ਇਹ ਆਸਾਨੀ ਦੇ ਨਾਲ ਪਾਣੀ ਨਿਕਲਣਾ ਉਹ ਚੰਗੀ ਤਰ੍ਹਾਂ ਨਿਕਲ ਜੂਗਾ। ਅਤੇ ਇਹਨੂੰ ਆਪਾਂ ਦੇਖਦੇ ਕਿੰਨਾ ਜਿਹੜਾ ਟਾਈਮ ਲੱਗਦਾ, ਫਿਰ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ। ਦੇਖੋ ਹੁਣ ਇਹ ਪਾਣੀ ਜਿਹੜਾ ਸਾਫ ਸੁਥਰਾ ਪਾਣੀ, ਇਹ ਖੱਟਾ ਪਾਣੀ ਜਿਹੜਾ ਪਨੀਰ ਜਿਹੜਾ ਸਾਡਾ ਤਿਆਰ ਹੋ ਜਾਣਾ, ਪਾਣੀ ਜਿਹੜਾ ਉਹ ਨਿਕਲ ਜਾਣਾ। ਇਹ ਪਨੀਰ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦਾ। ਅਤੇ ਆਪਾਂ ਇਹਨੂੰ ਕੋਈ ਤੜਕਾ ਨਹੀਂ ਲਾਉਣਾ, ਇਹਨੂੰ ਆਪਾਂ ਕੁਛ ਪਿਆਜ਼ ਦਾ ਤੜਕਾ, ਲਸਣ ਦਾ ਤੜਕਾ ਆਪਾਂ ਨੇ ਇੱਦਾਂ ਦਾ ਇਹਨੂੰ ਕੁਛ ਨਹੀਂ ਲਾਉਣਾ। ਅਤੇ ਆਪਾਂ ਹੁਣ ਪਨੀਰ ਨੂੰ ਕੱਢ ਲਿਆ। ਕੱਢ ਕੇ ਦੇਖੋ ਸਾਡਾ ਜਿਹੜਾ ਪਨੀਰ ਆ ਉਹ ਇੱਕ ਬੜੀ ਕੌਲੀ ਤਿਆਰ ਹੋ ਗਈ ਅਤੇ ਆਪਾਂ ਇਹਨੂੰ ਇੱਕ ਕੌਲੇ ਦੇ ਵਿੱਚ ਕੱਢ ਲਵਾਂਗੇ। ਹਾਂਜੀ, ਅਸੀਂ ਪਨੀਰ ਨੂੰ ਇੱਕ ਕੌਲੇ ਦੇ ਵਿੱਚ ਕੱਢ ਲਿਆ ਅਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਇਹਨੂੰ ਆਪਾਂ ਉਸ ਹਿਸਾਬ ਨਾਲ ਮਿਕਸ ਕਰਨਾ ਕਿ ਨਾ ਹੀ ਜ਼ਿਆਦਾ ਹੀ ਪਤਲਾ ਹੋਵੇ ਅਤੇ ਨਾ ਹੀ ਜ਼ਿਆਦਾ ਗਾੜ੍ਹਾ ਹੋਵੇ। ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਹਿਲਾਵਾਂਗੇ ਤਾਂ ਕਿ ਇਹ ਹਿਸਾਬ ਦਾ ਰਹੇ, ਨਾ ਪਤਲਾ ਅਤੇ ਨਾ ਹੀ ਗਾੜ੍ਹਾ। ਅਸੀਂ ਹਲਕਾ ਹਲਕਾ ਪਾਣੀ ਵੀ ਪਾਵਾਂਗੇ ਅਤੇ ਨਾਲ ਹਲਕਾ ਹਲਕਾ ਹਿਲਾਉਂਦੇ ਜਾਵਾਂਗੇ। ਇਹ ਪਨੀਰ ਜਿਹੜਾ ਸਾਡਾ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦਾ। ਅਤੇ ਇਹਦੇ ਵਿੱਚ ਸਾਰਾ ਜਿਹੜਾ ਆਪਾਂ ਨੇ ਪਾਣੀ ਪਾ ਦਿੱਤਾ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਨੇ 2 ਆਲੂ ਲਏ ਮੀਡੀਅਮ ਸਾਈਜ਼ ਦੇ, ਉਹਨਾਂ ਨੂੰ ਉਬਾਲ ਲਿਆ। ਉਬਾਲ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਆਪਾਂ ਨੇ ਹੱਥ ਦੇ ਨਾਲ ਮੈਸ਼ ਕਰ ਲਿਆ ਅਤੇ ਉਹ ਜਿਹੜੇ ਆਲੂ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਦੇਖੋ ਜਿਹੜਾ ਸਾਡਾ ਪਨੀਰ ਆ ਉਹ ਬਿਲਕੁਲ ਤਿਆਰ ਹੋ ਗਿਆ। ਜਿਹੋ ਜਿਹਾ ਸਾਨੂੰ ਚਾਹੀਦਾ ਗਾੜ੍ਹਾ ਪਤਲਾ, ਉਹਦੇ ਹਿਸਾਬ ਦੇ ਨਾਲ ਹੀ ਸਾਨੂੰ ਇਹ ਤਿਆਰ ਅਸੀਂ ਕਰ ਲਿਆ। ਅਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਜਿਹੜੇ ਉਹ ਮਿਕਸ ਕਰਾਂਗੇ। ਆਪਾਂ ਨੇ ਇਹਨੂੰ ਕੋਈ ਵੀ ਕਿਸੇ ਚੀਜ਼ ਦਾ ਜਿਹੜਾ ਤੜਕਾ ਨਹੀਂ ਲਾਉਣਾ। ਆਲੂ ਆ ਜਿਹੜੇ ਉਬਲੇ ਹੋਏ, ਇਹਨਾਂ ਨੂੰ ਆਪਣੇ ਹੱਥਾਂ ਦੇ ਨਾਲ ਹੀ ਮੈਸ਼ ਕਰਨਾ ਅਤੇ ਇਹਨੂੰ ਆਪਾਂ ਨੇ ਪਨੀਰ ਦੇ ਵਿੱਚ ਮਿਕਸ ਕਰ ਦੇਣਾ। ਦੇਖੋ ਇਹ ਸਾਡਾ ਪਨੀਰ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗਾ। ਆਲੂਆਂ ਦੇ ਵਿੱਚ ਆਪਾਂ ਨੇ ਪਨੀਰ ਨੂੰ ਮਿਕਸ ਕਰਤਾ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਮਸਾਲੇ। ਮਸਾਲੇ ਆ ਜਿਹੜੇ ਅਸੀਂ ਤਿਆਰ ਕਰ ਲਏ। ਅਸੀਂ ਛੋਟਾ ਚਮਚ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਪਿਆਜ਼ ਨੂੰ ਕੱਟ ਲਿਆ ਅਤੇ ਆਪਾਂ ਨੇ ਪਨੀਰ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਬਿਲਕੁਲ ਛੋਟਾ ਪਿਆਜ਼ ਅਸੀਂ ਕੱਟਿਆ ਤੇ ਚਮਚ ਦਾ ਚੌਥਾ ਹਿੱਸਾ ਪਾਇਆ ਅਸੀਂ ਪੁਦੀਨੇ ਦਾ ਪਾਊਡਰ। ਪੁਦੀਨੇ ਦਾ ਪਾਊਡਰ ਅਸੀਂ ਸੁਕਾ ਕੇ ਰੱਖਿਆ ਹੋਇਆ। ਅਸੀਂ ਦਹੀਂ ਲੱਸੀ ਦੇ ਵਿੱਚ ਹਮੇਸ਼ਾ ਹੀ ਪੁਦੀਨੇ ਦਾ ਜਿਹੜਾ ਪਾਊਡਰ, ਕਾਲੀ ਮਿਰਚ ਹਮੇਸ਼ਾ ਹੀ ਅਸੀਂ ਪਾਉਂਦੇ ਹਾਂ, ਤੇ ਪੁਦੀਨੇ ਦਾ ਪਾਊਡਰ ਹੈ ਜਿਹੜਾ ਅਸੀਂ ਵਿੱਚ ਮਿਕਸ ਕਰਤਾ। ਤੇ ਨਾਲ ਹੀ ਪਾਇਆ ਅਸੀਂ ਭੁੰਨਿਆ ਹੋਇਆ ਜੀਰਾ। ਅਸੀਂ ਜੀਰੇ ਨੂੰ ਪਹਿਲਾਂ ਭੁੰਨ ਲਿਆ, ਫਿਰ ਉਹਨੂੰ ਗ੍ਰਾਈਂਡ ਕਰ ਲਿਆ। ਚਮਚ ਦਾ ਚੌਥਾ ਹਿੱਸਾ ਜਿਹੜਾ ਅਸੀਂ ਜੀਰੇ ਦਾ ਪਾਇਆ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਵਾਂਗੇ। ਹਾਂਜੀ, ਹੁਣ ਪਾਇਆ ਅਸੀਂ ਗਰਮ ਮਸਾਲਾ। ਗਰਮ ਮਸਾਲਾ ਚਮਚ ਦਾ ਚੌਥਾ ਹਿੱਸਾ ਜਿਹੜਾ ਅਸੀਂ ਗਰਮ ਮਸਾਲਾ ਪਾਇਆ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹਾਂਜੀ, ਹੁਣ ਪਾਇਆ ਅਸੀਂ ਧਨੀਆ ਪਾਊਡਰ। ਇਹਦੇ ਨਾਲ ਜਿਹੜੀ ਪਨੀਰ ਹੈ ਸਾਡਾ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦਾ, ਤੇ ਇਹਨੂੰ ਆਪਾਂ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਵਾਂਗੇ। ਹੁਣ ਨਮਕ ਹੈ ਜਿਹੜਾ ਉਹ ਪਾਵਾਂਗੇ ਅਸੀਂ ਅੱਧਾ ਚਮਚ। ਅੱਧਾ ਚਮਚ ਅਸੀਂ ਨਮਕ ਦਾ ਪਾਇਆ। ਬਾਕੀ ਜਿਹੜੇ ਮਸਾਲੇ ਆ ਉਹ ਚਮਚ ਦਾ ਚੌਥਾ ਹਿੱਸਾ ਪਾਇਆ, ਕਿਉਂਕਿ ਫਿਰ ਦਹੀਂ ਪਨੀਰ ਹੈ ਜਿਹੜਾ ਸਾਡਾ ਉਹ ਘੱਟ ਹੈ, ਫਿਰ ਇਹ ਜ਼ਿਆਦਾ ਸਟਰੋਂਗ ਹੋ ਜਾਂਦਾ। ਇਸ ਕਰਕੇ ਅਸੀਂ ਜਿਹੜੇ ਮਸਾਲੇ ਉਹ ਬਹੁਤ ਘੱਟ ਪਾਏ ਆ। ਇਹ ਜਿਹੜਾ ਪਨੀਰ ਹੈ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗਾ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਤਾਂ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।